ਦੇ ਲਈ ਮਜਬੂਰ ਕੀਤਾ ਜਾਂਦਾ ਆ। ਪੰਜਾਬੀਓ, ਮੇਰੇ ਵੀਰੋ, ਦੇਖੋ ਕਿੱਦਾਂ ਤੜਫੋ ਮਿੱਟੀ ਲੱਗੀ ਹੋਈ ਆ ਦੁੱਕੀ ਦੀਆਂ ਖੁਰਕ ਖਾਧੀਆਂ ਲੰਡੀਆਂ ਕੁੱਤੀਆਂ ਨੂੰ। ਕਿੰਨੇ ਖੁਰਕ ਖਾਧੇ ਕੁੱਤੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੇ ਖਿਲਾਫ ਭੌਂਕ ਰਹੇ ਆ। ਮੈਂ ਇਹਨਾਂ ਨੂੰ ਭੌਂਕਣ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਆ ਆ ਪਿੱਛੇ ਜੇ ਇੱਕ ਅਮਰੀਕ ਸਿੰਘ ਬਾਜਵਾ ਨਾਮ ਦਾ ਖੁਰਕ ਖਾਧਾ ਕੁੱਤਾ ਇੰਗਲੈਂਡ ਤੋਂ ਸਾਡੀਆਂ ਸਾਡੀਆਂ ਧੀਆਂ ਭੈਣਾਂ ਨੂੰ ਗਲਤ ਸ਼ਬਦਾਵਲੀ ਬੋਲ ਰਿਹਾ ਸੀ ਜਦੋਂ, ਐ ਮੇਰੇ ਪੰਜਾਬ ਦੇ ਲੋਕੋ, ਤੁਸੀਂ ਦੱਸੋ ਵੀ ਇੱਕ ਵੀ ਕਿਸੇ ਇਸ ਕੁੱਤੇ ਬਿੱਲੇ ਖੁਰਕ ਖਾਧਿਆਂ ਦਾ ਕਿਸੇ ਦਾ ਬਿਆਨ ਆਇਆ ਸੀ? ਇੱਕ ਵੀ ਕਿਸੇ ਨੇ ਬਿਆਨ ਦਿੱਤਾ ਸੀਗਾ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਐਸੀ ਸਮਾਜ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਿਆ ਜਾ ਰਿਹਾ ਹੈ? ਕਿਸੇ ਵੀ ਦੁੱਕੀ ਦੇ ਬੰਦੇ ਖੁਰਕ ਖਾਧੇ ਜਾਤ ਹੰਕਾਰੇ ਅਖੌਤੀ ਕਿਸੇ ਸਿੱਖ ਦਾ ਬਿਆਨ ਆਇਆ ਸੀ? ਨੰਬਰ ਇੱਕ। ਨੰਬਰ ਦੋ, ਆ ਤਾਜ਼ੀ ਘਟਨਾ ਮਲੇਰਕੋਟਲੇ ਦੇ ਕੋਲ ਵਾਪਰ ਗਈ ਆ ਮੇਰੇ ਵੀਰੋ, ਪੰਜਾਬ ਦੇ ਲੋਕੋ, ਇੱਕ ਵਾਇਰਲ ਹੋ ਰਹੀ ਖਬਰ ਜਿਹਦੇ ਵਿੱਚ ਇੱਕ ਗ੍ਰੰਥੀ ਤੇ ਗ੍ਰੰਥੀ ਸਿੱਖ ਹੀ ਹੋਇਆ ਨਾ, ਇੱਕ ਗ੍ਰੰਥੀ ਸਿੱਖ ਦਾ ਮੂੰਹ ਕਾਲਾ ਕੀਤਾ ਅਖੌਤੀ ਘੜੰਮ ਚੌਧਰੀਆਂ ਨੇ। ਜੇ ਹੁਣ ਮੈਂ ਜਾਤ ਦਾ ਜ਼ਿਕਰ ਕਰਦਾ, ਫਿਰ ਬਵਾਸੀਰ ਵਾਲੀ ਥਾਂ ਦੇ ਉੱਤੇ ਲਾਲ ਮਿਰਚ ਲੱਗਦੀ ਆ ਇਹਨਾਂ ਦੇ। ਇੱਕ ਗਰੀਬ ਗ੍ਰੰਥੀ ਇੱਕ ਗਰੀਬ ਗ੍ਰੰਥੀ ਸਿੱਖ ਦਾ ਮੂੰਹ ਕਾਲਾ ਕਰਕੇ ਉਹਨੂੰ ਪਿਸ਼ਾਬ ਪਿਲਾਇਆ ਗਿਆ। ਕਿਆ ਇਹ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਨਹੀਂ ਪਹੁੰਚੀ? ਕਿਆ ਉਹ ਮੰਗ ਖਾਣੇ ਆ ਜਿਹੜੇ ਮੰਗ ਖਾਣੇ ਟੁੱਕੜ ਬੋਚ ਕਮੇਟੀਆਂ, ਸਤਕਾਰ ਕਮੇਟੀ ਤੇ ਫਲਾਣੀ ਕਮੇਟੀ ਬਣਾ ਕੇ ਗਰੀਬਾਂ ਦੇ ਘਰਾਂ ਵੱਲ ਨੂੰ ਕੂਚ ਕਰ ਜਾਂਦੇ ਹੁੰਦੇ ਸੀਗੇ, ਤੇ ਇਹ ਖੁਰਕ ਖਾਧੇ ਕੁੱਤੇ ਜਦੋਂ ਗੁੱਜਰਾਂ ਨੇ ਉਹ ਜੱਟ ਕੁੱਟੇ ਸੀਗੇ ਜਾ ਕੇ ਪਿੰਡ ਦੇ ਵਿੱਚ ਅੰਮ੍ਰਿਤਸਰ, ਉਦੋਂ ਕਹਿੰਦੇ ਸੀ ਸਿੱਖਾਂ ਤੇ ਹਮਲਾ ਹੋ ਗਿਆ, ਸਿੱਖਾਂ ਤੇ ਹਮਲਾ ਹੋ ਗਿਆ। ਉਹ ਤੇ ਗੁੱਜਰਾਂ ਨੇ ਜੱਟ ਕੁੱਟੇ ਸੀ। ਜਦੋਂ ਜੱਟਾਂ ਨੇ ਗੁੱਜਰਾਂ ਦੇ ਦੋ ਬੱਚੇ ਮਾਰ ਦਿੱਤੇ ਸੀਗੇ, ਉਦੋਂ ਕਹਿੰਦੇ ਸੀ ਸਿੱਖਾਂ ਦੇ ਉੱਤੇ ਹਮਲਾ ਹੋ ਗਿਆ। ਹੁਣ ਉਹ ਖੁਰਕ ਖਾਧੇ ਕੁੱਤੇ ਅਖੌਤੀ ਜਿਹੜੇ ਆਗੂ ਬਣੇ ਫਿਰਦੇ ਸੀਗੇ, ਹੁਣ ਉਹ ਕਿੱਧਰ ਮਰ ਗਏ? ਜਿਨ੍ਹਾਂ ਨੇ ਸਿੰਘੂ ਬਾਰਡਰ ਦੇ ਉੱਤੇ ਬੇਅਦਬੀ ਦਾ ਇਲਜ਼ਾਮ ਲਾ ਕੇ ਬੰਦਾ ਮਾਰ ਕੇ ਟੰਗ ਦਿੱਤਾ ਸੀ ਤੇ ਕਪੂਰਥਲੇ ਗੁਰੂ ਘਰ ਦੇ ਵਿੱਚ ਇੱਕ ਮੰਦਬੁੱਧੀ ਬੱਚਾ ਮਾਰ ਕੇ ਟੰਗ ਦਿੱਤਾ ਸੀਗਾ। ਅੱਤਵਾਦੀ ਹੁਣ ਕਿੱਥੇ ਮਰ ਗਏ ਅਖੌਤੀ?
ਹੁਣ ਉਹਨਾਂ ਨੂੰ ਨਹੀਂ ਦਿਖਦਾ ਕਿ ਇੱਕ ਗ੍ਰੰਥੀ ਸਿੱਖ ਦਾ ਮੂੰਹ ਕਾਲਾ ਕੀਤਾ। ਗ੍ਰੰਥੀ ਸਿੱਖ ਗੁਰੂ ਦਾ ਵਜ਼ੀਰ ਹੁੰਦਾ, ਤੁਹਾਨੂੰ ਉਹਦੇ ਚੋਂ ਵੀ ਜਾਤਾਂ ਦਿਖਦੀਆਂ, ਉਹਦੀ ਕੋਈ ਜਾਤ ਨਹੀਂ ਹੈ। ਉਹ ਗਰੀਬ ਗ੍ਰੰਥੀ ਸਿੱਖ ਸੀਗਾ ਜਿਹਦਾ ਮੂੰਹ ਕਾਲਾ ਕੀਤਾ। ਇਹ ਦੂਜਾ ਕੇਸ ਹੋ ਗਿਆ। ਪਹਿਲਾ ਕੇਸ ਅਮਰੀਕ ਸਿੰਘ ਬਾਜਵਾ ਖੁਰਕ ਖਾਧਾ ਕੁੱਤਾ ਇੰਗਲੈਂਡ ਤੋਂ ਜਦੋਂ ਭੌਂਕਿਆ ਆ, ਜਿਹੜੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੇ ਖਿਲਾਫ ਹੁਣ ਦੁੱਕੀ ਦੇ ਖੁਰਕ ਖਾਧੇ ਮਹੰਤਾਂ ਦੀ ਸ਼ਕਲ ਵਾਲੇ ਦੋ ਤਿੰਨ ਹਨਾ ਬੰਦੇ ਜਿਹੜੇ ਆ ਬੜੇ ਫੜਕਦੇ ਸੀਗੇ, ਭੌਂਕਦੇ ਸੀਗੇ। ਮੈਂ ਇਹਨਾਂ ਦੇ ਦੁੱਕੀ ਦਿਆਂ ਨੂੰ ਮੈਂ ਕੋਈ ਜਵਾਬ ਨਹੀਂ ਦੇ ਸਕਦਾ, ਨਾ ਹੀ ਮੇਰਾ ਇਹਨਾਂ ਦੇ ਬਰਾਬਰ ਲੈਵਲ ਆ ਤੇ ਨਾ ਹੀ ਮੇਰੀ ਐਜੂਕੇਸ਼ਨ ਇਹ ਅਲਾਉ ਕਰਦੀ ਆ ਕਿ ਮੈਂ ਇਹਨਾਂ ਦੁੱਕੀ ਦੇ ਬੰਦਿਆਂ ਦੀ ਵਜ੍ਹਾ ਕਰਕੇ ਆਪਣਾ ਲੈਵਲ ਹੋਰ ਮੈਂ ਨੀਚੇ ਗਿਰਾਵਾਂ। ਬਟ ਮੇਰੇ ਅੰਦਰ ਐਗਰੈਸ਼ਨ ਇਸ ਕਰਕੇ ਆ ਕਿ ਜਿਹੜੇ ਗ੍ਰੰਥੀ ਸਿੱਖ ਦਾ ਮੂੰਹ ਕਾਲਾ ਕਰ ਦਿੱਤਾ, ਉਹਦੇ ਉੱਤੇ ਉਹਦੇ ਮੂੰਹ ਦੇ ਉੱਤੇ ਪਿਸ਼ਾਬ ਸੁੱਟਿਆ ਗਿਆ। ਹੁਣ ਕਿੱਥੇ ਮਰ ਗਏ ਪੰਜਾਬ ਦੇ ਅਖੌਤੀ? ਕਿਉਂਕਿ ਇਹ ਅਖੌਤੀਆਂ ਦਾ, ਇਹ ਪੰਜਾਬ ਦੇ ਜਿੰਨੇ ਘੜੰਮ ਚੌਧਰੀ ਅਖੌਤੀ ਆ, ਇਹ ਉਹਨਾਂ ਸਾਰਿਆਂ ਦੀ ਸੋਚ ਆ ਵੀ ਏਦਾਂ ਮਜ਼੍ਹਬੀ ਸਿੱਖਾਂ ਦੇ ਨਾਲ ਕੀਤਾ ਜਾਵੇ। ਨੌ ਮਾਸ ਦਾ ਰਿਸ਼ਤਾ ਦੱਸਣ ਵਾਲੇ ਵੀ ਵੀ ਡਾਕਟਰ ਨੌ ਮਾਸ ਦਾ ਰਿਸ਼ਤਾ ਖਰਾਬ ਕਰ ਰਿਹਾ। ਨੌ ਮਾਸ ਦਾ ਰਿਸ਼ਤਾ ਤੁਸੀਂ ਖਰਾਬ ਕੀਤਾ।
ਆ ਸੁਣ ਗਿੱਦੜ ਦੀਏ ਗੰਦੀਏ ਨਸਲੇ ਸਾਲਿਆ, ਜੇ ਕੁੱਤਾ ਤਾਂ ਤੈਨੂੰ ਕਾਂ ਕੁੱਤੇ ਦੀ ਨਸਲ ਕਹਿਣਾ ਤਾਂ ਪਾਪ ਆ, ਕਿਉਂ ਕੁੱਤਾ ਵਫਾਦਾਰ ਤੇ ਸਮਝਦਾਰ ਤੇ ਮਾਲਕ ਦਾ ਹੁੰਦਾ ਵਫਾਦਾਰ। ਤੂੰ ਤਾਂ ਸਾਲਿਆ ਜਿਹੜੇ ਨੇ ਮਾਰਿਆ ਜੱਟ ਨੇ ਤੈਨੂੰ ਪੈਦਾ ਕੀਤਾ ਤੇ ਤੂੰ ਇੱਕ ਨੇ ਕਿਸੇ ਨੇ ਪੈਦਾ ਕਰਤਾ ਤੇ ਤੂੰ ਹੁਣ ਸਾਰਿਆਂ ਨੂੰ ਪਿਓ ਮੰਨੀ ਬੈਠਾ ਇੱਕ ਵੱਡੇ। ਆ ਸੁਣ, ਲੋਕਾਂ ਦੀ ਗੱਲ ਸੁਣੀਦੀ ਹੁੰਦੀ ਆ, ਆਪ ਨਹੀਂ ਮੂੰਹੋਂ ਬਣੀਦਾ। ਆ ਵੇਖ ਤੇਰੇ ਸਿੱਖ ਜਵਾਈਆਂ ਨੂੰ ਕੀ ਰੁਤਬੇ ਮਿਲਦੇ ਆ।
ਆ ਵੀਡੀਓ ਸੁਣੋ, ਸਿੱਖਾਂ ਬਾਰੇ ਕੀ ਕਿਹਾ। ਜਦੋਂ ਅਜਿਹੀ ਗੱਲ ਆਪਣੇ ਧਰਮ ਬਾਰੇ ਸੁਣਦੇ ਆ ਨਾ, ਧਰਮ ਨਾਲ ਸਿਰ ਮਾਣ ਨਾਲ ਉੱਚਾ ਹੋ ਜਾਂਦਾ ਹੈ।
तो मैं कहता हूं यार, पूरी दुनिया को सिखों से सीखनी चाहिए। मुझे एक सिख भिखारी लाके दिखाओ। मैं बंगला साहिब गुरुद्वारे ठंडक में जब जाता हूं तो वहां सब लाइन लगा के खड़े हैं कंबल लेने के लिए, खाना लेने के लिए। उसमें कोई सरदार नहीं है। ये जो इस देश के हिंदू हैं, मुसलमान हैं, इनको सिखों से सीखना चाहिए। कमाना जानते हैं, बांटना जानते हैं। तो जिस कौम को कमा